ਲੇ ਸਾਨੂੰ ਦੇਖ ਕੇ ਕਹਿ ਦਿੰਦੇ ਨੇ ਇਹ ਕੋਈ ਪੜ੍ਹੇ ਲਿਖੇ ਨਹੀਂ ਇਹ ਤਾਂ ਦੇਸੀ ਜਿਹੇ ਨੇ ਲੱਗਦਾ ਵੀ ਦੇਖਣ ਨੂੰ ਵੀ ਇਹ ਦੇਸੀ ਆ ਜੱਟਾ ਕਿਹੜਾ ਇਹ ਪੜਿਆ ਹੋਊਗਾ ਜਾਂ ਆਪਾਂ ਖਰੀਆਂ ਗੱਲਾਂ ਕਰਾਂਗੇ ਕੋਰੀਆਂ ਕਰਾਂਗੇ ਭਾਈ ਮੈਂ ਤੁਹਾਨੂੰ ਦੱਸਦਾ ਮੈਂ ਬਥੇਰਾ ਪੜਿਆ ਲਿਖਿਆ ਹਾਂ ਇੱਥੇ ਮੈਂ 2003 ਤੋਂ ਲੈ ਕੇ 2007 ਤੱਕ ਬਹੁਤ ਧੱਕੇ ਖਾਦੇ ਜੇਲ੍ਹ ਕੱਟੀ ਐ ਇੱਥੋਂ ਹੀ ਕੋਈ ਐਸਾ ਐਸਾ ਕੰਮ ਹੁੰਦਾ ਬੜੈਲ ਜੇਲ੍ਹ ਕੱਟੀ ਉਹ ਤੋਂ ਬਾਅਦ 2011-12 11-11 2011 ਨੂੰ ਮੇਰੀ ਤਰੀਕ ਸੀ ਸੈਸ਼ਨ ਕੋਰਟ ਅੱਜ ਪਤਾ ਦਿਨ ਕੀ ਹੈ ਚਲੋ ਆਪਾਂ ਗੱਲਾਂ ਸਾਰੀਆਂ ਹੀ ਕਰਾਂਗੇ ਕੋਈ ਚੱਕਰ ਨਹੀਂ ਅੱਜ 11 11 11 25 ਐ 11 11 2011 ਨੂੰ ਥੱਪੜ ਡੇ ਸੀ ਰਾਸ਼ਟਰਪਤੀ ਥੱਪੜ ਡੇ ਸੀ ਕਿਹਦੇ ਵੱਜਿਆ ਸੀ ਨਿਸ਼ਾੰਤ ਸ਼ਰਮੇ ਕਿਵੇਂ ਮਾਰਿਆ ਸੀ ਸਾਡੇ ਜਥੇਦਾਰ ਸਰਦਾਰ ਜੇਤਾਰ ਸਿੰਘ ਹਵਾਲਾ ਇੱਥੋਂ ਦੇ ਸ਼ੇਖਨ ਤੂ ਕੁੱਤੇ ਨੂੰ ਜਿਹਨੇ ਹੱਥ ਕੜੀਆਂ ਜਾਕੜੇ ਹੋਏ ਸ਼ੇਰ ਨਾਲ ਪੰਜਾ ਲੈਣ ਦੀ ਕੋਸ਼ਿਸ਼ ਕੀਤੀ। ਉਦੋਂ ਮੈਂ ਤਰੀਕਪੁਰਤਨਾ ਹੀ ਪੇਸ਼ੀ ਮਾਨਸਾ ਤੋਂ ਸ਼ੈਖਨਕੋਟ ਚ ਪੈਂਦੀ ਸੀ। ਅਸੀਂ ਤੀਜੀ ਮੰਜ਼ਲ ਦੀ ਥੱਲੇ ਪਾਣਾ ਵਰਤਿਆ। ਇੱਕ ਕਾਂਡ ਹੋਰ ਹੋਇਆ ਸੀ ਉਸ ਦਿਨ। ਉਸੇ ਦਿਨ ਇੱਕ ਉਸ ਟਾਈਮ ਦਾ ਕਾਂਗਰਸ ਦਾ ਬਹੁਤ ਵੱਡਾ ਲੀਡਰ, ਅੱਜ ਭਾਜਪਾ ਦਾ ਬਹੁਤ ਵੱਡਾ ਲੀਡਰ। ਉਦੋਂ ਬਾਦਲਕੀ ਸਰਕਾਰ ਹੁੰਦੀ ਸੀ। ਉਹਨਾਂ ਨੇ ਬਹੁਤ ਧੋਇਆ ਸੀ ਇੱਥੇ ਜਮਾ ਸਾਹਮਣੇ। ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਅੱਜ ਕੱਲ ਭਾਜਪਾ ਤੇ ਕਾਂਗਰਸ ਹੀ ਬਹੁਤ ਵੱਡਾ ਕੌਮ ਹੈ। ਇੱਥੇ ਬਹੁਤ ਉਹਦੇ ਵੀ ਜੂਤ ਪਤੰਗ ਹੋਇਆ ਸੀ ਗੱਲ ਆਏ ਆ ਪੜ੍ਹੇ ਲਿਖੇ ਆ ਖੇਡੇ ਆ ਬਹੁਤ ਵੱਡੇ ਲੈਵਲ ਤੇ ਮੈਂ ਜੀਐਨਡੀ ਯੂਨੀਵਰਸਿਟੀ ਵੱਲੋਂ ਖੇਡਿਆ ਹੋਇਆ ਬਾਕਸਿੰਗ ਪੜ੍ਹਿਆ ਆ ਚੰਗੇ ਵਧੀਆ ਉਸ ਤੋਂ ਬਾਅਦ ਚਲੋ ਆਹ ਕੰਮਾਂ 'ਚ ਪੈ ਗਏ ਹੁਣ ਨਸ਼ੇ ਉਰ ਤੋਂ ਲੜ ਰਹੇ ਆ ਜੰਗ ਉਹੀ ਜੱਜ ਕੇ ਜੇ ਮੈਂ ਤੁਸੀਂ ਸਾਰੇ ਵੀ ਜਾਣਦੇ ਹੋ ਪਰ ਜਿਹੜੀ ਇਹ ਯੂਨੀਵਰਸਿਟੀ ਹੈ ਆਪਾਂ ਜੈਜ ਆ ਮੁੰਡਿਆਂ ਨੇ ਮੰਗ ਚੱਕੀ ਆ ਬਹੁਤ ਚਮਾਉ ਦੇਖਦੇ ਆ ਸਾਡਾ ਬਹੁਤ ਜੀ ਕਰਦਾ ਹੁਣ ਇੱਕ ਤਾਂ ਗੈਪ ਹੋ ਗਿਆ ਜਨਰੇਸ਼ਨ ਦਾ ਮੈਨੂੰ ਤਾਂ ਇਹ ਲੱਗਦਾ ਹੈ ਮੈਂ ਰਾਤ ਸੋਚੀ ਗਿਆ ਕਿਉਂ ਸੋਚਦਾ ਤੁਸੀਂ ਵੀ ਸੋਚੋਗੇ ਮੇਰੇ ਭਰਾਓ ਵੱਡੇ ਹੋਵੋਗੇ ਤੋ ਚਾਹ ਜਿਹੜੇ ਮੇਰੀ ਉਮਰ ਦਾ ਨਾ ਪਤਾ ਫਿਰ ਬੰਦਾ ਸੋਚਦਾ ਵੀ ਯਾਰ ਕਿਤੇ ਇਹ ਜਨ ਤੋਂ ਕੀ ਜਨ ਜੈਡ ਉਹੀ ਚੀਜ਼ ਤਾਂ ਨਹੀਂ ਜੇ ਕਿਤੇ ਉਹ ਹੁੰਦੀ ਆ ਤਾਂ ਮੈਨੂੰ ਬਹੁਤ ਸਕੂਨ ਮਿਲ ਕੀ ਇਹ ਚੋਰ ਲੋਕ ਜੋ ਸਾਡਾ ਹੱਕ ਖੋ ਰਿਆ ਇਹ ਯੂਨੀਵਰਸਿਟੀ ਕੱਲੀ ਪੰਜਾਬ ਆਪਾਂ ਕਹਿੰਨਾ ਯੂਨੀਵਰਸਿਟੀ ਯੂਨੀਵਰਸਿਟੀ ਚੰਡੀਗੜ੍ਹ ਸਾਡਾ ਆਨੰਦਪੁਰ ਦਾ ਮਤ ਹੈ ਜੋ ਉਹਦੇ ਚ 9 ਨੰਬਰ ਲੈਣ ਨੰਦਪੁਰ ਦਾ ਮਤਾ ਤੁਸੀਂ ਪੜਿਆ ਸਾਰੇ ਨੇ ਬੜੇ ਲਿਖਿਆ ਨੌਜਵਾਨ ਉਹ ਇੱਧਰ ਵੇਖੋ ਅੱਖਾਂ ਜੱਠਾ ਮਿਲਾ ਕੇ ਪੜਿਆ ਪੜਿਆ ਕਿਸੇ ਨੇ ਨਹੀਂ ਜੀ ਕਿਉਂ ਫਿਰ ਕਾਮਯਾਬ ਕਿੱਥੋਂ ਜੋ ਅਨੰਦਪੁਰ ਦਾ ਮਤਾ ਨਹੀਂ ਪੜਦੇ ਜੋ ਆਪਣੇ 1984 ਚ ਲਿਖਿਆ ਗਿਆ ਕਿਸੇ ਨੇ ਵੀ ਲਿਖਿਆ ਆਪਣੇ ਸਿੱਖਾਂ ਦੀ ਪਹਿਲੀ ਮੰਗ ਹੈ ਉਹਦੇ ਚ ਨੋ ਨੰਬਰ ਲਾਈਨ ਲਿਖੀ ਗਈ ਹੈ ਚੰਡੀਗੜ੍ਹ ਪੰਜਾਬੀ ਬੋਲਦੇ ਖਿੱਤੇ ਪੰਜਾਬ ਦੇ ਇਹਦਾ ਇਹ ਮਤਲਬ ਨਹੀਂ ਕਿ ਜੁਨੀਵਰਸਿਟੀ ਪੜਨ ਵਾਲੇ ਬੱਚੇ ਕੋਈ ਉਹ ਹਰਿਆਣੇ ਦੇ ਹੋਣ ਜਾਂ ਕੋਈ ਉਹ ਰਾਜਸਥਾਨ ਦੇ ਹੋਣ ਉਹ ਸਾਡੇ ਤੋਂ ਉਹ ਵੀ ਸਾਡੇ ਭਰਾ ਨੇ ਪਰ ਅਸਲ 'ਚ ਇਹ ਕਿਉਂ ਹੈ ਕਿ ਕੋਈ ਇਕਬਾਲਦ ਦੀ ਯੂਨੀਵਰਸਿਟੀ ਹੈ ਜੀਤੇ ਪੈਸਾ ਪੰਜਾਬ ਦੇ ਸਰਦਾਰਾਂ ਦਾ ਲੱਗੇ ਕਿਵੇਂ ਲੱਗਿਆ 1850ਆਂ 'ਚ ਜਦੋਂ ਮਹਾਰਾਜਾ ਰਣਜੀਤ ਸਿੰਘ 1839 ਚਲੇ ਗਏ ਉਸ ਤੋਂ ਬਾਅਦ ਉਹਦੇ ਮੁੰਡੇ ਦਾ 10 ਸਾਲ ਰਾਜ ਰਿਹਾ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਗਵਰਨਮੈਂਟ ਕਾਲਜ ਸੀ ਪਹਿਲਾ ਗਵਰਨਮੈਂਟ ਕਾਲਜ ਲਾਹੌਰ ਖੋਲਿਆ ਉਥੋਂ ਉਹ ਤਾਂ ਵਿਗੜ ਕੇ ਇਹ ਯੂਨੀਵਰਸਿਟੀ ਬਣੀ ਉਦੋਂ ਬਾਅਦ ਉਹ ਕਾਲਜ ਕਿੱਥੇ ਆਇਆ ਹਸ਼ਿਆਰਪੁਰ ਹਸ਼ਾਰੋਂ ਪਰ ਸੋਲਣ ਗਿਆ ਸੋਲਣੋ ਫੇਰ ਕਿੱਥੇ ਗਿਆ ਫੇਰ ਹਸਾਰ ਗਿਆ ਹਸਾਰੋਂ ਉਰੇ ਚੰਡੀਗੜ੍ਹ ਆਇਆ ਤੇ ਸਰਦਾਰਾਂ ਅੰਗਰੇਜ਼ਾਂ ਨੇ ਹੱਥ ਖੜਾ ਕਰਤਾ ਸਭ ਤੋਂ ਪਹਿਚ ਹਸ਼ਿਆਰ ਹਸਾਰ ਨਹੀਂ ਹਸ਼ਿਆਰਪੁਰ ਹਸ਼ਿਆਰ ਹਸਾਰ ਵੀ ਗਿਆ ਸੀ ਹਸ਼ਿਆਰਪੁਰ ਬਿੱਤ ਦਿੱ ਦਿੱਲੀ ਵੀ ਗਿਆ ਦਿੱਲੀ ਦੋ ਕਾਲਜ ਹੋਲੇ ਸੀ ਚਲੋ ਮਾਤਾ ਮੈਂ ਨੂੰ ਗਲਤੀ ਲੱਗੀ ਮਾਫ ਕਰਿਓ ਦਿੱਲੀ ਵੀ ਦੋ ਕਾਲਜ ਖੋਲੇ ਸੀ ਸੇਮ ਟਾਈਮ ਤਾਂ ਕੀ ਹੋਇਆ ਇਹਨਾਂ ਨੇ ਅੰਗਰੇਜ਼ਾਂ ਨੇ ਹੱਥ ਖੜੇ ਕਰ ਦਿੱਤਾ ਪੰਜਾਬ ਦੇ ਸਿੰਘਾਂ ਸਰਦਾਰਾਂ ਨੇ ਸਿੱਖਾਂ ਨੇ ਅਸਲ ਕਰ ਗੁਰੂ ਦੇ ਅਸਲੀ ਸਿੰਘਾਂ ਨੇ ਜੋ ਅਸਲੀ ਲੜਾਕੇ ਨੇ ਅਸਲੀ ਬੇਰ ਜਿਨ੍ਹਾਂ ਦੀ ਇਹ ਧਰਤੀ ਆ ਸਾਰੀ ਜਿਨ੍ਹਾਂ ਕਰਕੇ ਜਿਉਣ ਜੋਗੇ ਹੋਏ ਆ ਆਪਾਂ ਉਹਨਾਂ ਨੇ ਆਪ ਦੇ ਜੇਬਾਂ ਚੋਂ ਫੰਡ ਪਾ ਕੇ ਯੂਨੀਵਰਸਿਟੀ ਬਣਾਈ ਸੀ ਜਿੱਤੇ ਪੰਜਾਬ ਦਾ ਹੱਕ ਸੀ ਪਹਿਲਾਂ ਅੰਗਰੇਜ਼ਾਂ ਨੇ ਪੰਜਾਬੀ ਵੀ ਨਹੀਂ ਲਾਗ ਕਰੀ ਤਾਂ ਇਹ ਯੂਨੀਵਰਸਿਟੀ ਸਾਡੀ ਆ ਫਿਰ ਆਪਾਂ 84 ਦਾ ਮਤ ਉਹ ਚ ਸਾਫ਼ ਕਿਹਾ ਗਿਆ ਉਹ ਆਪਾਂ ਫਿਰ ਹੁਣ ਮੀਆਂ ਭੈਣਾਂੇ ਬੈਠੀਆਂ ਗੱਲ ਕਰ ਤਾਂ ਆਮ ਗੱਲ ਆ ਇੱਥੇ ਉਹਨੂੰ ਖੁੱਲਾ ਵੀ ਐਸੀ ਸੰਦੂਕ ਲੈ ਕੇ ਕੀ ਕਰਨਾ ਹੈ ਸਾਨੂੰ ਕੁੜੀ ਤੋਰੋ ਸਾਨੂੰ ਚੰਡੀਗੜੀ ਦਿਓ ਸਾਡਾ ਸੀ ਤੇ ਫਲਕਾਰੀ ਪਾਉਣੀ ਹੈ ਚੰਡੀਗੜੀ ਸਾਡਾ ਹੈ ਸਾਡੀ ਚੰਡੀਗੜ੍ਹ ਨਾਲ ਸਾਨੂੰ ਸਾਰਾ ਗੁੱਸਾ ਆ ਗਿਆ ਯੂਨੀਵਰਸਿਟੀ ਵੀ ਆ ਗਈ ਕਾਲਜ ਵੀ ਆ ਗਿਆ ਸਾਡੀ ਤਾਂ ਮੰਗ ਯੂਨੀਵਰਸਿਟੀ ਦੀ ਬਾਕੀ ਇਹ ਬੱਚੇ ਲੜ ਰਹੇ ਨੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਕਿਉਂਕਿ ਲੜਦੇ ਲੋਕਾਂ ਦੀ ਹਮੇਸ਼ਾ ਜਿੱਤ ਹੁੰਦੀ ਜੋ ਲੜੂਗਾ ਜੇ ਆਪਾਂ ਅੱਜ ਲੜਾਂਗੇ ਇਹਨਾਂ ਨੌਜ ਬੜੇ ਚਰਾਂ ਦੀ ਹੈ ਕਿ ਅੱਜ ਦਾ ਕੰਮ ਹੈ ਕਿੰਨੇ ਬਰੇ ਹੋ ਗਏ ਕੰਮ ਚੱਲਦਿਆਂ ਨੂੰ ਸ਼ਾਇਦ ਮੋਦੀ ਇੱਥੇ ਝੁਕੇ ਜੋ ਆਰਐਸਐਸ ਹੈ ਉਹ ਇੱਥੇ ਝੁਕੇ ਇੱਕ ਵਾਰ ਤਾਂ ਕਿਸਾਨ ਅੰਦੋਲਨ ਦਿੱਲੀ ਝੁਗਿਆ ਝੁਗਿਆ ਕਿ ਨਹੀਂ ਝੁਗਿਆ ਉਹ ਕਿਵੇਂ ਝੁਗਿਆ ਉਹ ਬਾਬਾ ਉਹ ਲੋ ਮੂਰੇ ਸੀ ਪੂਰਾ ਕਿਸਾਨ ਅੰਦੋਲਨ ਚ ਹਨਾ ਇਹਦੀ ਜੀਭ ਤੇ ਸੀ ਭਾਈ ਸਾਰਾ ਕੋਰੇ ਬੈਰੀ ਬੂਰੀ ਕੱਲ ਮੈਨੂੰ ਇੱਕ ਜੱਲ ਹੋਰ ਦੱਸਦਾ ਯਾਰ ਕਿਸੇ ਨੂੰ ਇਹ ਗੱਲ ਰੜਕ ਵੀ ਸਕਦੀ ਹੈ ਪਰ ਮੈਨੂੰ ਲੱਗਿਆ ਯਾਰ ਹਰੇਕ ਨੌਜਵਾਨ ਜਦੀਪ ਸਿੱਧੂ ਦਿਖਿਆ ਮੈਨੂੰ ਕੇ ਜਾਨਹਾਰੇ ਨਾ ਯਾਰ ਆਇਆ ਦੀਪ ਸਿੱਧੂ ਤੁਰਦਾ ਫਿਰਦਾ ਵੀ ਆ ਫਿਰਦਾ ਕਿਉਂ ਉਹਦੀਆਂ ਗੱਲਾਂ ਹਣੇ ਸੈਨਟ ਸੂਟ ਵਾਲੀਆਂ ਗੱਲਾਂ ਪਹਿਲਾਂ ਕਰੀਆਂ ਸੀ ਅੱਜ ਉਹ ਸਾਡੇ ਘਾੜੀ ਆ ਗਈਆਂ ਤਾਂ ਇਹ ਲੱਤਾਂ ਫੜ ਕੇ ਡੇਗੋ ਇਹਨਾਂ ਨੂੰ ਇਹ ਅੱਜ ਕੱਲੀ ਯੂਨੀਵਰਸਿਟੀ ਤੇ ਆਰਐਸਐਸ ਕਬਜ਼ਾ ਨਹੀਂ ਕਰ ਰਹੀ ਸਾਡੇ ਹੌਲੀ ਹੌਲੀ ਇਹਨਾਂ ਨੇ ਸਾਡੇ ਗੁਰਦੁਆਰਿਆਂ 'ਚ ਵੀ ਟੱਲ ਲਾ ਦੇਣੇ ਆ ਜੀ ਸਮਝ ਗਏ ਮੰਦਰ ਤੋੜ ਕੇ ਮਸਜਿਦਾਂ ਬਣਾਉਣੀਆਂ ਨਾਂ ਬਦਲ ਦੇਣਾ ਕਦੇ ਕਿਸ ਦਾ ਨਾਂ ਬਦਲਤਾ ਕਦੇ ਕਿਸ ਦਾ ਸ਼ਹਿਰਾਂ ਦੇ ਨਾਂ ਬਦਲਦੇ ਨੇ ਤਾਂ ਫਿਰ ਇਹਨਾਂ ਨੂੰ ਕਿੱਧਾ ਘੌਖਾ ਕੰਮ ਸੋ ਇਹਨਾਂ ਤੋਂ ਬਚੋ ਇੱਕਠੇ ਹੋ ਕੇ ਲੜੋ ਸਾਰੇ ਧਰਮਾਂ ਦੇ ਲੋਕ ਸਾਬ ਸੂਬਿਆਂ ਦੇ ਲੋਕ ਹਾਂ ਹਰਿਆਣੇ ਦਾ ਵੀ ਉਹਨਾਂ ਹੀ ਹੱਕ ਹੈ ਹਰਿਆਣਾ ਮਹਾਰਾਜ ਅਰਜੀਤ ਸਿੰਘ ਵਾਲਾ ਰਾਜ ਦੇਖ ਲਓ ਉਹਨਾਂ ਦਾ ਸਾਫ ਦਾ ਬਰਾਬਰ ਹੱਕ ਹੈ ਆਪਾਂ ਕਿਸੇ ਨੂੰ ਡਰ ਕਨਾਰ ਨਾ ਕਰੋ ਹਰਿਆਣੇ ਦੇ ਮੁੰਡੇ ਹੀ ਬਹੁਤ ਸਪੋਰਟ ਕਰ ਰਹੇ ਨੇ ਜਿੱਦੀ ਯੂਨਿਟੀ ਹੋਗੀ ਅਸੀਂ ਤਾਂ ਭਰਾ ਭਾ ਲੈ ਲੜਾਕੇ ਬੰਦੇ ਆ ਲੜਨ ਵਾਲੇ ਡਾਂਗ ਫੇਰਨ ਵਾਲੇ ਕੋਈ ਬਹੁਤੇ ਵੱਡੇ ਬੁੱਧੀ ਜੀਵੀ ਵੀ ਨਹੀਂ ਹਨਾ ਅਸੀਂ ਤਾਂ ਛੋਟੇ ਨਾਲ ਖੜੇ ਆ ਥੋੜੇ ਪਿੱਛੇ ਖੜਾਂਗੇ ਕੱਲ ਤਰੀਕ ਸੀ ਕੱਲ ਜੀ ਬਹੁਤ ਕਰਦਾ ਸੀ ਪਰ ਬਰੰਟ ਕੱਢੋ ਜੱਜ ਨੇ ਕਿਉਂ ਆ ਲੜਾਈਆਂ ਜੀ ਇਹ ਲੜਦੇ ਆ ਨਸ਼ੇ ਵਿਰੁੱਧ ਕੋਈ ਸਾਥ ਸੂਤ ਤਾਂ ਖਰ ਨਹੀਂ ਦਿੰਦਾ ਲੜਦੇ ਲੋਕਾਂ ਦਾ ਸਹੀ ਗੱਲ ਤਰੀਕਾਂ ਗੱਲਾਂ ਨੂੰ ਭੁਗਤ ਨਹੀਂਆ ਪੈਂਦੀਆਂ ਨੇ ਹਾਂ ਸਟੇਜ ਲਾ ਦੋ ਮੇਰੇ ਵਰਗੇ ਆ ਕੇ ਜੋ ਜੋ ਆਏ ਬਥੇਰੇ ਕਰਨਗੇ ਅਗਰ ਭੁਗਤਣਾ ਆਪ ਨੂੰ ਪਰ ਲੜਨਾ ਵੀ ਜ਼ਰੂਰੀ ਆ ਕੋਈ ਚੱਕਰ ਨਹੀਂ ਲੜੋ ਪੂਰੀ ਜੱਜ ਕੇ ਤੁਹਾਡੇ ਨਾਲ ਖੜਾਂਗੇ ਕੱਲ ਆ ਨਹੀਂ ਸਕੇ ਮਾਫੀ ਚਾਹੋਣੇ ਆ ਅੱਜ ਕੱਲ ਤਰੀਕ ਸੀ ਭਾਈ ਬਰੰਟ ਕੱਢੇ ਸੀ ਅੱਜ ਆਏ ਅੱਗੇ ਵੀ ਆਵਾਂਗੇ ਸੋਰ ਨੂੰ ਸਲੂਟ ਹੈ ਸਾਰੇ ਭਰਾਵਾਂ ਨੂੰ ਜੋ ਲੜ ਰਹੇ ਨੇ ਇੱਕੋ ਵੀਰ ਅਸ਼ਮੀਤ ਸਿੰਘ ਇਹ ਬੱਚੇ ਜੋ ਵੀ ਜਿਹੜੇ ਵੀ ਆਪਣੇ ਆ ਮੁੰਡਾ ਖੜਾ ਇੱਥੇ ਲਖਨਊ ਤੋਂ ਇੱਕ ਹਰਿਆਣ ਜਿੰਨੇ ਵੀ ਭਰਾਓ ਤੁਸੀਂ ਮੈਂ ਤੁਹਾਨੂੰ ਨਹੀਂ ਜਾਣਦਾ ਕਿਉਂ ਮੈਂ ਆ ਸੋਸ਼ਲ ਮੀਡੀਆ ਦੂਰ ਰਹਿਣਾ ਇੱਕੋ ਭੈਣ ਨਿੱਕੀ ਜੀ ਕੁੜੀ ਕਟਾਰੋਂ ਤਿੱਖੀ ਹਾਂਜੀ ਹਾਂ ਸਾਰਾ ਹਣਾ ਹੋਰ ਸਾਰੀਆਂ ਪੈਣਾ ਅੱਬਲ ਮੈਂ ਤੁਸੀਂ ਕੱਲਾ ਕੱਲਾ ਬੱਚਾ ਕੱਲਾ ਕੱਲਾ ਬੱਚਾ ਤੂੰ ਵੀ ਤੂੰ ਵੀ ਤੂੰ ਵੀ ਤੂੰ ਵੀ ਸਰਦਾਰ ਵੀ ਮੋਨਾ ਵੀ ਉਹ ਕਹਿੰਦਾ ਕੀ ਮੁਹੰਮਦ ਕੀ ਸਰਦਾਰ ਕੀ ਮੁਹੰਮਦ ਸਾਹਿਬ ਗੁਰੂ ਦੇ ਬੱਚੇ ਹੈਣਾ ਕੀ ਰਾਮ ਕੀ ਕੁਮਾਰ ਸਾਹਿਬ ਸਭ ਜਿੰਨੀਆਂ ਤੁਸੀਂ ਪੱਗਾਂ ਵਾਲੇ ਹੋ ਚਾਹੇ ਮੋਨੇ ਹੋ ਇੱਥੇ ਧਰਮ ਦੇ ਨਾਂ ਦੀ ਕੋਈ ਚੀਜ਼ ਨਹੀਂ ਹਾਂ ਪੰਜਾਬ ਦੀ ਜ਼ਰੂਰ ਆ ਪੰਜਾਬ ਲਈ ਦਰਦ ਹੋਣਾ ਚਾਹੀਦਾ ਪੰਜਾਬੀ ਲਈ ਦਰਦ ਹੋਣਾ ਚਾਹੀਦਾ ਤੁਹਾਡੇ ਨਾਲ ਆ ਭਾਈ ਤੁਸੀਂ ਨੌਜਵਾਨਾਂ ਨੇ ਅੱਜ ਤੱਕ ਨੌਜਵਾਨਾਂ ਦਾ ਚੱਕਿਆ ਹੋਇਆ ਬੀੜਾ ਕਦੇ ਥੱਲੇ ਨਹੀਂ ਡਿੱਗਿਆ ਅਸੀਂ ਨਸ਼ੇ ਵਿਰੁੱਧ ਚੱਕਿਆ ਸੀ ਤਿੰਨ ਚਾਰ ਸਾਲ ਪਹਿਲਾਂ ਸਾਡੇ ਤੇ 18 19 ਪਰਚੇ ਪਾਰਖੇ ਨੇ ਅਸੀਂ ਨਹੀਂ ਛੱਡੇ ਨਾ ਹਟਿਏ ਜਿੱਦੇ ਗੋਲੀ ਮਾਰੀ ਮਾਰਤੇ ਮਕਾਤੇ ਕਿਉਂ ਸਾਰਾ ਤੰਤਰੀ ਹੈ ਨਾ ਨਸ਼ੇ ਵਾਲਾ ਤੁਸੀਂ ਤਾਂ ਮੁੰਡੇ ਪੜੇ ਲਿਖੇ ਹੋ ਸਾਰਾ ਕੁਝ ਪਤਾ ਹੀ ਆ ਤੁਹਾਨੂੰ ਤਾਂ ਨਸ਼ਾ ਚੱਲਦਾ ਕਿੱਥੋਂ ਆ ਦੇਣ ਕੀ ਦੀ ਹੈ ਤੋਂ ਕਮਾਈ ਕਿਨੂੰ ਆ ਵੱਡੇ ਵੱਡੇ ਪੁਲਿਸ ਅਫਸਰ ਬਕਿਉਂਦੇ ਨੇ ਇਹ ਵੱਡੇ ਵੱਡੇ ਲੀਡਰ ਬਕਿਉਂਦੇ ਨੇ ਇਹ ਸਾਰਾ ਅਸਲ 'ਚ ਵੱਡਾ ਬਾਹਰੋਂ ਕਿੰਨਾ ਦਾ ਹੈ ਤਾਂ ਆਪਣੇ ਆਧਨੇ ਇਹ ਲੋਕ ਆ ਪਰ ਆਪਾਂ ਲੜ ਰਹੇ ਹਾਂ ਕਿਉਂ ਲੜ ਰਹੇ ਹਾਂ ਮੈਂ ਇੱਥੇ ਰਹਿ ਗਿਆ ਹਾਂ ਇਕੱਲੇ ਇਕੱਲੇ ਹੋਸਟਲ 'ਚ ਰਿਹਾ ਹਾਂ ਇਕੱਲੇ ਇਕੱਲੇ ਪੀਜੀ ਵਿੱਚ ਰਿਹਾ ਹਾਂ ਉਹੌੜਾ ਰਹੇ ਆ ਆਪਾਂ ਉਂ ਵੀ ਰਹੇ ਆ ਬਾਕਸਿੰਗ ਖੇਡਦਾ ਰਹੇ ਇੱਥੇ ਕਈ ਜਿਮਾਂ ਕਈ ਨੈਸ਼ਨਲ ਲੈਵਲ ਦੇ ਕੰਪੀਟੀਸ਼ਨ ਕਰਤੀਆਂ ਮੈਨੂੰ ਪਤਾ ਇੱਥੇ ਨਸ਼ਾ ਸਭ ਤੋਂ ਪਹਿਲਾਂ ਉਰੇ ਆਇਆ ਸੀ ਪੰਜਾਬ ਨਾਲ ਤੁਸੀਂ ਵੀ ਦੇਖਦੇ ਹੋ ਮੁੰਡੇ ਵੀ ਦੇਖਦੇ ਕੁੜੀਆਂ ਵੀ ਦੇਖਦੇ ਉਹਨਾਂ ਕਰਨ ਵਾਲਿਆਂ ਦਾ ਕੁਝ ਕਹਿੰਦਾ ਉਹਨਾਂ ਨੂੰ ਵੇਚਣ ਵਾਲਿਆਂ ਦਾ ਉਹ ਵੇਚਣ ਵਾਲਿਆਂ ਦਾ ਜਿਹੜੇ ਇੱਥੇ ਆ ਕੇ ਵੇਚ ਕੇ ਜਾਂਦੇ ਨੇ ਯੰਕਰ ਜੀ ਉਹਨਾਂ ਦਾ ਨਹੀਂ ਇੱਕ ਇੱਕ ਜਿਹੜੇ ਉਹਨਾਂ ਨੂੰ ਦਿੰਦੇ ਨੇ ਵੱਡੇ ਬਾਈਟ ਕਾਲਰ ਜਿਹੜੇ ਸਾਡੇ ਬਣਾਂ ਦੇ ਪੜਦੇ ਸੀ ਉਰੇ ਤੇ ਇੱਥੇ ਰਾਜੇ ਬਣੇ ਬੈਠੇ ਹੁਣ ਵੀ ਉਹ ਉਹਨਾਂ ਦਾ ਤੋ ਉਹਨਾਂ ਦੇ ਮਗਰ ਵੀ ਪਿਆ ਕਰੋ ਬਹੁਤ ਜ਼ਰੂਰੀ ਹੈ ਕਿਉਂਕਿ ਸਾਰੇ ਬੱਚੇ ਆਪਣੇ ਭਰਾਣੇ ਦੇ ਨਸ਼ੇ ਤੋਂ ਬੱਚੇ ਨੂੰ ਬਚਾਓ ਸੋ ਉਹਨਾਂ ਪ੍ਰੋਫੈਸਰਾਂ ਦਾ ਤਿੰਨ ਪ੍ਰੋਫੈਸਰ ਖੜੇ ਨੇ ਛੋੜ ਦੇ ਲਾ ਕੇ ਚਾਰ ਕਿੰਨੇ ਪ੍ਰੋਫੈਸਰ ਸਾਹਿਬ ਖੜੇ ਨੇ ਬਾਈ ਛੋੜ ਦੇ ਨਾਲ ਕਾਫੀ ਤਗੜੀ ਟੀਮ ਹੈ ਸਾਰੀ ਐਨਰਜੀ ਲੱਗ ਰਹੀ ਹੈ ਦੇਖੋ ਬੰਦੀਆਂ ਛੋੜ ਦੇ ਨਾਲ ਸਾਰੀਆਂ ਜਥੇਬੰਦੀਆਂ ਜਥੇਬੰਦੀਆਂ ਨਹੀਂ ਅਸਲ 'ਚ ਦੇਖੋ ਅਸਲ 'ਚ ਮੋਰਚਾ ਉਹ ਹੈ ਕੋਈ ਜਥੇਬੰਦੀ ਨਹੀਂ ਕੋਈ ਕਮੇਟੀ ਨਹੀਂ ਪੰਜਾਬ ਬਚਾਓ ਯੂਨੀਵਰਸਿਟੀ ਮੋਰਚਾ ਹਰੇਕ ਸਟੂਡੈਂਟ ਦੀ ਪਾਰਟੀ ਵਾਈ ਨਹੀਂ ਕਰਨੀ ਰਾਜਨੀਤੀ ਨਹੀਂ ਕਰਨੀ ਮੈਂ ਤਾਂ ਸੋਨੂੰ ਕਹਿਣਾ ਤੁਸੀਂ ਸਹਿਯੋਗ ਲੈਣਾ ਤੁਸੀਂ ਲੜੋ ਆਪਦੇ ਮਾਪਿਆਂ ਨੂੰ ਆਵਾਜ਼ ਮਾਰੋ ਪੰਜਾਬ ਖਾਤਰ ਲੜ ਰਹੀਆਂ ਜਥੇਬੰਦੀਆਂ ਜੂਨ ਨਾ ਸਾਰੀਆਂ ਧਾਰਮਿਕਾਂ ਗੱਲ ਕਰਕੇ ਸੇ ਰਾਜਨੀਤਿਕ ਦਾ ਨਾ ਰਾਜਨੀਤੀ ਤੋਂ ਵਿਚਾਰ ਰੱਖੋ ਕੋਈ ਵੀ ਰਾਜਨੀਤਿਕ ਹਨਾ ਪਾਰਟੀ ਤੋਂ ਉਹ ਤੋਂ ਵਿਚਾਰ ਰੱਖੋ ਕਿ ਉਹਨਾਂ ਨੇ ਆਪ ਦੀ ਰਾਜਨੀਤੀ ਕਰਨੀ ਇੱਕ ਲੜਾਈ ਕਰਨੀ ਹੈ ਸੰਘਰਸ਼ ਕਰਨਾ ਜਾਨੀ ਕਿ ਸੰਘਾਸ ਲੜਨ ਦਾ ਮਤਲਬ ਨਹੀਂ ਡਾਂਗ ਮਾਰਨਾ ਸਾਨੂੰ ਸਲੂਟ ਆ ਬਹੁਤ ਚਿਰ ਬਾਅਦ ਸਟੂਡੈਂਟ ਅੰਦੋਲਨ ਦੇਖਿਆ ਬਹੁਤ ਚਿਰ ਬਾਅਦ ਅਸੀਂ ਵੀ ਲੜੇ ਹਾਂ ਅਸੀਂ ਬਸਾਂ ਖਾਤਰ ਲੜੇ ਆਂ ਮਾਨਸਾ 2000 ਤੋਂ ਬਾਅਦ ਆ ਲੜਿਆ ਨਸ਼ਿਆਂ ਵਾਲਾ ਵਿੱਚ ਦੀ ਦੂਜਾ ਲੜਿਆ ਜਿਹਦਾ ਕਿਸੇ ਕੰਮ ਨਹੀਂ ਆਇਆ ਜਿਹੜੇ ਅੱਜ ਕੀ ਦੱਸੀ ਹੁਣ ਚਲੋ ਕੋਈ ਦੱਸਣ ਦਾ ਫਾਇਦਾ ਨਹੀਂ ਐ ਸੋ ਭਾਈ ਲੜੋ ਸਾਨੂੰ ਸਲੂਟ ਆ ਸੋ ਲੈ ਚਿਹਰੇ ਦੇਖ ਕੇ ਮਨ ਨੂੰ ਖੁਸ਼ੀ ਹੋਈ ਕਿ ਸਾਡੇ ਭਰਾ ਲੜਨ ਵਾਲੇ ਵੀ ਆ ਨਸ਼ੇ ਪੱਤੇ ਤੋਂ ਬਚ ਕੇ ਗੁਰੂ ਦਾ ਨਾਮ ਜਪ ਕੇ ਆਪ ਦੇ ਆਪ ਦੇ ਧਰਮ ਆਪ ਦੇ ਆਪ ਦੇ ਇਸ਼ਟ 'ਚ ਪੱਕੇ ਹੋ ਕੇ ਜਿਕਾਰੇ ਗਾ ਜਾ ਕੇ ਜਮਾ ਜੱਜ ਕੇ ਕਾ ਖਾਕੀ ਨਿਕਰ ਵਾਲੇ ਤੁਸੀਂ ਟੰਗਿਆ ਕੱਜਾ ਸਵਾਰ ਲਿਆ ਦਾ ਨਯਾਰ ਆ ਗਿਆ ਦਿਲ ਨੂੰ ਸਕੂਨ ਉਹਦਾ ਇਹ ਕਾ ਵੀ ਨਹੀਂ ਕੋਈ ਇਹਨੂੰ ਭਲਾ ਮੰਨਿਓ ਆਹ ਬੁੱੱਜੜ ਨੂੰ ਇਹ ਵੀ ਨਹੀਂ ਚੰਗਾ ਆਇਆ ਸਭ ਤੋਂ ਵੱਡਾ ਪਾਪੀ ਇਹਨੇ ਤਾਂ ਵੇਚਿਆ ਹੁਣ ਮੈਂ ਸੱਚ ਇੱਕ ਗੱਲ ਹੋਰ ਕਰਨਾ ਹੈ ਸੈਂਟਰ ਵਾਲਿਆਂ ਕੋਲੇ ਇਹ ਕਿਉਂ ਹੈ 3000 ਕਰੋੜ ਲਾ ਲਓ 4000 ਕਰੋੜ ਲਾ ਲਓ ਸਾਲਾਨਾ ਭਰੇਗਾ ਭਗਵੰਤ ਮਾਨ ਦਾ ਕਿਉਂ ਨਹੀਂ ਭਰਦਾ ਉਹ ਤਾਂ ਜਿਹਦੇ ਦਿਨ ਉਹਨਾਂ ਤੋਂ ਤਾਂ ਖਰਚੀ ਚੱਕੇ ਜਾਂਦਾ ਪੰਜਾਬ ਦੀਆਂ ਜੋ ਜੋ ਦੋ ਯੂਨੀਵਰਸਿਟੀਆਂ ਦੱਸਦਾ ਹੈ ਜੀਐਨਡੀਯੂ ਤੇ ਪਟਿਆਲੇ ਵਾਲੀ ਕਿੱਡੀਆਂ ਹਾਈ ਕਲਾਸ ਸੀ ਸਾਡੇ ਵੇਲੇਾਂ ਚ ਕਿੱਡੀ ਸਟਰੈਂਥ ਸੀ ਜਿਹੜੇ ਉੱਥੇ ਪੜ੍ਹੇ ਨੇ ਉੱਥੋਂ ਨਿਕਲ ਕੇ ਆਨੇ ਪ੍ਰੋਫੈਸਰ ਜਾਂ ਸਪੋਰਟਸਮੈਨ ਉਹਨਾਂ ਨੂੰ ਪੁੱਛੋ ਤੇ ਇਹ ਆ ਜਿਹੜੇ ਅਪਰ ਕਲਾਸ ਤੇ ਕਿਉਂ ਪਹੁੰਚ ਗਈ ਉਹਨਾਂ ਦਾ ਇਹ ਹਾਲ ਕਿਉਂ ਹੈ ਕਦੇ ਵਿਚਾਰ ਕੇ ਦੇਖਿਆ ਉਹ ਲਵਲੀ ਵੀ ਬਿਜੀ ਵੀ ਫੇਲ ਹੋ ਗਈ ਉਹ ਤਾਂ 2007-08 ਚੱਲੀ ਸੀ ਪੰਜਾਬ ਦੀਆਂ ਯੂਨੀਵਰਸਿਟੀਆਂ ਆਪਾਂ ਇਹਨੂੰ ਪੰਜਾਬ ਚ ਲੈ ਜਾਾਂਗੇ ਪਰ ਪੈਸਾ ਫੰਡ ਦਿਓ ਭਾਈ ਇਹਦੇ ਖਾਤਰ ਜਾਰੀ ਕਰੋ ਅੱਜ ਕਰੋ ਇਕੱਠੇ 3 ਸਾਲ ਦਾ ਫੰਡ ਜਾਰੀ ਕਰੋ ਕਿੱਥੋਂ ਦੇਣਗੇ ਫੰਡ ਅਗਲੇ ਕਹਿੰਦੇ ਅਸੀਂ ਫੰਡ ਦੇਣਾ ਤੁਸੀਂ ਲੈ ਲਓ ਲੈ ਲਓ ਫੰਡ ਉਹ ਤਾਂ ਕੇਂਦਰ ਦਾ ਹੱਥ ਛੜਾ ਕੇ ਭਜੋਂਗੇ ਜਾਂ ਭੱਜਦੇ ਜਦੋਂ ਆਪਣੇ ਬੰਦੇ ਫੰਡ ਹੀ ਦੇ ਰਹੇ ਆਪਣਾ ਰਾਜ ਕਰਤਾ ਫਿਰ ਕਹਿੰਦੇ ਇੱਥੇ ਮੈਂ ਸੁਣ ਰਿਹਾ ਸੀ ਕਿ ਇੱਕ ਬਹੁਤ ਵੱਡੇ ਉਸ ਮੁਖੀ ਦਾ ਬਿਆਨ ਆਇਆ ਅਗੇ ਅਸੀਂ ਪੰਜਾਬ ਪੁਲਿਸ ਨੂੰ ਲਾਉਦੇ ਕੱਲ ਮੈਂ ਪੰਜਾਬ ਪੁਲਿਸ ਦਾ ਬੱਚਿਆਂ ਨੂੰ ਗੋੜਦੇ ਦੇਖੀਆ ਕੁੜੀਆਂ ਨੂੰ ਉਹਨੇ ਕੀ ਦੱਸਾਂ ਸਾਡੇ ਨਾਲ ਕੀ ਕੁਸ਼ ਕਰਿਆ ਚਲੋ ਉਹ ਲਾ ਲੱਗਾ ਪਰ ਫਿਰ ਵੀ ਅਸੀਂ ਆਸ ਕਰਦੇ ਹਾਂ ਤੁਸੀਂ ਇਹ ਲੜੋਗੇ ਇਸ ਸੰਘਰਸ਼ لڑੋਂਗੇ ਸੰਘਰਸ਼ ਲੜ ਕੇ ਜਿੱਤ ਕੇ ਪੜ ਕੇ ਆਦੇ ਮਾਂ ਬਾਪ ਦਾ ਨਾਮ ਰੋਸ਼ਨ ਕਰੋਗੇ ਕਿਸੇ ਪੁੱਠੇ ਰਸਤੇ ਤੇ ਨਹੀਂ ਜਾਣਾ ਬਈ ਇੱਥੇ ਕਿਸੇ ਦਾ ਖੂਨ ਨਹੀਂ ਡੁੱਲਣਾ ਚਾਹੀਦਾ ਕੋਈ ਸ਼ਰਾਰਤ ਨਹੀਂ ਕਰਨੀ ਕੋਈ ਹਿੰਸਾ ਕੋਈ ਵੀ ਗਲਤ ਕੰਮ ਨਹੀਂ ਕਰਨਾ ਯਾਰ ਕਿਉਂਕਿ ਤੁਹਾਡਾ ਫਿਊਚਰ ਤੁਹਾਡੇ ਮਾਂ ਬਾਪ ਨੇ ਤੁਹਾਨੂੰ ਪੜਨੇ ਪਈਏ ਆਪਣੇ ਹੱਕਾਂ ਲਈ ਲੜਨਾ ਫੀਸਾਂ ਕਟਾਉਣ ਲਈ ਅਸੀਂ ਲੜਦੇ ਰਹੇ ਹਾਂ ਬੱਸਾਂ ਲਈ ਅਸੀਂ ਲੜਦੇ ਨੇ ਆ ਹੱਕ ਲਈ ਲੜੋ ਬਟ ਕਿਸੇ ਦੇ ਬਹਿਕਾ ਵਿੱਚ ਆ ਕੇ ਕਿਸੇ ਗਲਤ ਬੰਦੇ ਦੀ ਸ਼ਰਾਰਤੀਆਂ ਸਰਦੇ ਹੱਥ ਤੇ ਚੜ ਕੇ ਤੁਸੀਂ ਇਹੋ ਜਿਹਾ ਕੰਮ ਨਹੀਂ ਕਰਨਾ ਕਿ ਤੁਹਾਡਾ ਫਿਊਚਰ ਡੋਲੇ ਖਾਵੇ ਮੇਰੇ ਬਾਪੂ ਨੇ ਵੀ ਸੋਚਿਆ ਸੀ ਮੇਰੇ ਮੁੰਡੇ ਦੇ ਤਿੰਨ ਸਟਾਰ ਹੋਣਗੇ ਮੈਂ ਮੇਰੇ ਬਾਪੇ ਨੂੰ ਬਾਪੂ ਨੂੰ ਤਰੀਕਾ ਹਾਈ ਕੋਰਟਾਂ ਦੀਆਂ ਪੰਛੀ ਵਰ ਚੜਾੜੀਆਂ ਗਜ਼ਹਿਰੀਆਂ ਮੇਰੇ ਬਾਪੂ ਨੂੰ ਤਨਖਾਹ ਫੜਦੇ ਫੜਦੂ ਹੁਣ ਜਦੋਂ ਮੈਂ ਮਾੜੇ ਕੰਮ ਕਰਦਾ ਸੀ ਉਹ ਤਾਂ ਮੇਰੇ ਬਾਪ ਨੂੰ ਕੁਝ ਨਹੀਂ ਕਿਹਾ ਲੜਦਾ ਸੀ ਗੋਲੀਆਂ ਮਾਰਦਾ ਸੀ ਲਾਈਆਂ ਝਗੜੇ ਕਰਦਾ ਸੀ ਜਦੋਂ ਮੈਂ ਹੱਕ ਸੱਚ ਦਾ ਕੰਮ ਕਰਨ ਲੱਗਿਆ 70 ਸਾਲ ਦੇ ਮੇਰੇ ਬਾਪ ਤੇ ਹੀ ਪਰ ਜੇ ਪਾ ਤੇ ਹੁਣ ਉਹ ਮੇਰੇ ਨਾਲ ਵੀ ਤਰੀਕ ਚੜਦਾ ਤਾਂ ਲੋਕ ਕਹਿੰਦੇ ਨੇ ਇਹਨੇ ਝੋਟੇੰਦਾ ਦਾ ਪਿਓ ਵੀ ਫਸਾਤਾ ਕਿੰਨਾ ਖਾਤਰ ਆ ਬੱਚਿਆਂ ਖਾਤਰ ਇਹ ਬਚ ਰਹਿਣ ਇਹ ਨਸ਼ੇ ਨਾ ਕਰਨ ਇਹ ਨਾੜਾ ਜੱਟੀ ਕੇ ਨਾ ਲਾਉਣ ਮੇਰਾ ਕੀ ਐ ਕੱਲੇ ਕੱਲੇ ਬਲੈਕ ਆਨ ਲੈ ਬੈਰਾ ਕੱਲੇ ਕੱਲੇ ਪੁਲਸਾਂ ਨਾਲ ਬੈਰਾ ਸੋ ਭਾਈ ਲੜੋ ਲੜਦੇ ਲੋਕਾਂ ਦੀ ਜਿੱਤ ਐ ਸੰਘਰਸ਼ ਕਰਦਿਆਂ ਦੀ ਜਿੱਤ ਉਹ ਕੀ ਕਹਿੰਦੇ ਹੁੰਦੇ ਨੇ ਢੀਜਾ ਸੰਘਰਸ਼ਾ ਜਿੱਤ ਲੜਦੇ ਲੋਕਾਂ ਦੀ ਹੁਣ ਆਪਾਂ ਜਕਾਰਿਆ ਹਾਂ ਜਕਾਰੇ ਲਾਵਾਂ ਗੱਜਬੱਜ ਕੇ ਮੈਂ ਤਾਂ ਕਹਿੰਦਾ ਇੱਕ ਫੋਟੋ ਬਾਈ ਦੀਪ ਸਿੱਧੂ ਦੀ ਤੇ ਹਾ ਆਪਣੇ ਸਾਰਿਆਂ ਦੀ ਹਵਾ ਹਾਂ ਚੱਲ ਹਵਾਰੇ ਦਿੱਤਾ ਨੂੰ ਉਹਦੀ ਨਾ ਨਾ ਕਿਉਂ ਕੀ ਕੀ ਗੱਲਾਂ ਸੀ ਭਾਈ ਨਹੀਂ ਬਾਪੂ ਉਹਦੀ ਆਪਣੇ ਬਾਈ ਦੀਪ ਸਿੱਧੂ ਦੀ ਤੇ ਮੁੱਸੇ ਵਾਲ ਚਲੋ ਆਪਣਾ ਬਹੁਤ ਤਕੜਾ ਬੰਦਾ ਜਸਵੰਤ ਸਿੰਘ ਖਲੜਾਈ ਮੁੱਸੇ ਵਾਲ ਦੀ ਬਿੱਲੋ ਤਾਂ ਚਲੋ ਆਪਣਾ ਇਹਨਾਂ ਦੋਨਾਂ ਨੂੰ ਫੋਟੋ ਵਿੱਚ ਲੱਗਣੀ ਤਾ ਉਹਦੇ ਸਾਹਮਣੇ ਫੁੱਲ ਪਾ ਕੇ ਆ ਕੇ ਮੇਰੇ ਮਰਗ ਹਰੇਕ ਤਾਂ ਚਲੋ ਦੀਪ ਸਿੱਧੂ ਦੇ ਫੁੱਲ ਪਾਉ ਆ ਜਿਹੜੇ ਉਹਨੂੰ ਮਾਰੇ ਬੋਲੇ ਸਾਨੂੰ ਪਤਾ ਲੱਗੂ ਆ ਦੀਪ ਹੀ ਨੇ ਆ ਦੀਪ ਹੀ ਜਗੇ ਨੇ ਸਮਝ ਗਏ ਸਮਝ ਗਏ ਨਹੀਂ ਸਮਝੇ